ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ 13 ਸਤੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮਕੇਸ਼ ਸੈਣੀ ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਵਾ ਨੂੰ ਧੱਕਾ ਮਾਰ ਕੇ ਉਦੋਂ ਕਰੀਬ 1110 ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ ਉਹ ਖੋਕੇ ਲੱਗੇ ਸੀਗੇ ਏਡੀਸੀਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਜੀ ਏਡੀਸੀਪੀ ਐਸ ਏਸੀਪੀ ਸੁਲਤਾਨਵਿੰਡ ਸ਼੍ਰੀ ਪ੍ਰਵੇਸ਼ ਜੀ ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ 1 ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹਤੇ ਐਕਸ਼ਨ ਲੈਂਦਿਆਂ ਹੋયા ਉਹਨਾਂ ਨੂੰ ਫੋਲੋ ਕਰਦਿਆਂ ਹੋਇਆ ਇਸ ਚਾਰ ਵਿਅਕਤੀ ਜਿਹੜੇ ਇਹਦੇ ਜੀ ਇਨਵੋਲਵ ਸੀ ਜਿਨ੍ਹਾਂ ਚੋਂ ਦੋ ਵਿਅਕਤੀ ਰੇਕੀ ਕਰਨ ਵਾਲੇ ਸੀ ਇੱਕ ਕਰਨਜੀਤ ਪੁੱਤਰ ਜਵਾਰ ਸਿੰਘ ਸੁਲਤਾਨਵਿੰਡ ਅਮਰਸਰ ਦਾ ਦੂਸਰਾ ਜਸਕਰਨ ਸਿੰਘ ਇਹ ਵੀ ਸੁਲਤਾਨਵਿੰਡ ਅਮਰ ਰੋਡ ਅਮਰਸਰ ਦਾ ਅਤੇ ਤੀਸਰਾ ਸ਼ਿਵਦੀਪ ਸਿੰਘ ਇਹ ਖਲਕੀਆਂ ਦਾ ਸੀ ਵਿਕਰਮਜੀਤ ਸਿੰਘ ਇਹ ਪਿੰਡ ਸੱਜਲਵੱਡੀ ਖਲਕੀਆਂ ਦਾ ਸੀ ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਦ ਆ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਹਨਾਂ ਦਾ ਗਤਿਆਂ ਦਾ weight 1710 ਗ੍ਰਾਮ ਆ ਜਿਹੜਾ ਉਹ ਰਿਕਵਰ ਕਰ ਲਿਆ ਇਹਨਾਂ ਤੋਂ ਇੱਕ ਪਿਸਤਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਦੇ ਖੋਹ ਕੀਤੀ ਸੀ ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਬਾਰਦਾਦ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਤਰੀਬ ਜਿਹਦੇ ਚ 1710 ਗ੍ਰਾਮ ਸਮੇਤ ਗਤਿਆਂ ਦਾ weight ਸੀ 1.5 ਕਿਲੋ ਤੋਂ ਵੱਧ ਸੋਨਾ ਸੀਗਾ ਜਿਸ ਦੀ ਕਿ ਕਾਫੀ ਬਜਾਰੀ ਕੀਮਤ ਬਣ ਜਾਂਦੀ ਹੈ ਬੜਾ ਅਹਿਮ ਸੀਗਾ ਬੜਾ ਸੰਵੇਦਨਸ਼ੀਲ ਸੀਗਾ ਇਹਨੂੰ ਟੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ ਇਸੇ ਤਰ੍ਹਾਂ ਖਾਣਾ ਸ਼ਰਟਾ ਵਿੱਚ CIA 2 ਇਨਸਪੈਕਟਰ ਵਿੰਦਰਜੀਤ ਸਿੰਘ ਦੀ ਅਗਵਾਰੀ ਹੇਠ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ 3.5 ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ ਉਸ ਵਿਅਕਤੀ ਨੂੰ ਜਿਸ ਦਾ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਗਿੱਲਿਸ ਕਾਕਾ ਕਨੂਪੁਰ ਕਾਲੇ ਥਾਣੇ ਸ਼ਰਟੇ ਦਾ ਉਥੋਂ 3.5 ਕਿਲੋ ਹੀਰੇਨ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ 15 ਦਿਨਾਂ ਵਾਲੀ ਵਿਆਹ ਟੈਂਡ ਕਰਨ ਆਇਆ ਸੀਗਾ ਉਸ ਤੋਂ ਬਾਅਦ ਉਥੋਂ ਭਗੌੜਾ ਹੋ ਗਿਆ ਉੱਥੇ ਪਹੁੰਚਿਆ ਨਹੀਂ ਉਹਦੇ ਖਿਲਾਫ ਇੱਥੇ ਦੋ ਮੁਕੱਦਮੇ ਹੋਰ ਵੀ ਦਰਜ ਸੀ ਆਲਰੇਡੀ ਉਸ ਵਿਅਕਤੀ ਨੂੰ ਕਾਬੂ ਕੀਤਾ ਉਹ ਤੋਂ ਕਾਬੂ ਕਰਕੇ ਇੱਕ ਪਿਸਤਲ ਜਿਹੜਾ ਰਿਕਵਰ ਕੀਤਾ ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ ਉਹਨੂੰ ਕਾਬੂ ਕੀਤਾ ਉਹਦੇ ਤੋਂ ਵੀ ਇੱਕ ਜਿਹੜਾ ਪਿਸਤਲ ਜਿਹੜਾ ਇਹਨੇ ਉਹਨੂੰ ਪਿਸਤਲ ਜਿਹੜਾ ਸਪਲਾਈ ਕੀਤਾ ਸੀਗਾ ਉਹ ਉਹ ਰਿਕਵਰ ਕਰ ਲਿਆ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਇਸ ਤਰ੍ਹਾਂ ਜਿਹੜਾ ਰਵਿੰਦਰ ਕੁਮਾਰ ਆ ਇਹ ਪਹਿਲਾਂ ਵੀ ਜੇਲ੍ਹ ਜਾਣ ਤੋਂ ਤੇ ਉਹ ਤੋਂ ਬਾਅਦ ਵੀ }{|\text{ਬੇਲ ਜੰਪ ਕਰਨ ਤੋਂ ਬਾਅਦ}} ਇਹ ਪਾਕਿਸਤਾਨ ਦੇ ਨਾਲ ਬਾਹਰਲੇ ਬੰਦਿਆਂ ਦੇ ਨਾਲ ਲਿੰਕ ਦੇ ਵਿੱਚ ਸੀਗਾ ਉੱਥੋਂ ਇਹ ਏਕਾ ਹੀਰੋਇਨ ਅਤੇ ਵੈਪਨ ਮੰਗਾ ਕੇ ਜਿਹੜਾ ਗਾਂ ਸਪਲਾਈ ਕਰਨ ਦਾ ਜਿਹੜਾ ਇਹ ਕੰਮ ਕਰਦਾ ਸੀਗਾ ਇਹ ਤੋਂ ਇਲਾਵਾ ਇਹਨੇ ਹੋਰ ਵੀ ਕੰਮ ਕੀਤਾ ਸੀ ਇਹਦੇ ਵਿਪਨਾ ਬਾਰੇ ਵੀ ਜੇ ਅਸੀਂ ਪੁੱਛ ਕੇ ਇਸ ਤਰ੍ਹਾਂ ਇਹ ਤੋਂ ਸਾਨੂੰ ਜਾਣਕਾਰੀ ਮਿਲੀ ਆ ਉਹਨਾਂ ਉਸ ਉਹਦੇ ਵੀ ਅਗਲੇ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਐਸਐਚਓ ਵੇਰਕਾ ਅਮਨ ਅਮਨਜੋਤ ਗੌਰਾ ਇਹਨਾਂ ਨੇ ਬੜੀ ਮਿਹਨਤ ਕਰਕੇ ਬੜੀ ਇਹਨੂੰ ਮਿਲੀ ਪ੍ਰੋਸੋਜੋਗ ਸੂਤਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਵਿਅਕਤੀ ਕਾਬੂ ਕੀਤਾ ਗੁਰ ਗੁਰਵਿੰਦਰ ਗੁਰਵਿੰਦਰਪਾਲ ਸਿੰਘ ਏਲੀਅਸ ਜੋਵਨ ਏਲੀਅਸ ਫੌਜੀ ਇਹ ਚੁਗਾਵਾ ਡਿਸਟ੍ਰਿਕਟ ਅਮਰਸਰ ਦਾ ਰੇਸ਼ੀਆ ਇਧੋ 500 ਗ੍ਰਾਮ ਹਿਰੋਇਨ ਬਰਾਮਦ ਹੋਈ ਆ ਇਹਨੂੰ ਇਹਨੂੰ ਰਾਤ ਇਨਫੋਰਮੇਸ਼ਨ ਦੇ ਆਧਾਰ ਤੇ ਬਰਤਾ ਦੇ ਕੇ ਫੜਿਆ ਗਿਆ ਤੇ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਫਰਦਰ ਇਹਨੇ ਕਿੱਥੇ ਸਪਲਾਈ ਕਰਨਾ ਸੀ ਪਿੱਛੋਂ ਇਹ ਕਿੰਨਾ ਤੋਂ ਲੈਂਦਾ ਸੀਗਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਆ ਇਸੇ ਤਰ੍ਹਾਂ ਅਮਰਸਰ ਪੁਲਿਸ ਦੇ ਗੇਟ ਹਕੀਮਾ ਥਾਣੇ ਦੇ ਐਸ ਐਚ ਓ ਨੇ ਇੱਕ ਹੋਰ ਵਿਅਕਤੀ ਸੰਦੀਪ ਸਿੰਘ ਸਮੁੰਦ ਸੰਦੀਪ ਸਿੰਘ ਜਿਹਦੇ ਪਹਿਲਾ ਪੰਜ ਮੁਕਤਮੇ ਦਰਸੀਗੇ ਕ੍ਰਿਮੀਨਲ ਵਿਅਕਤੀ ਸੀ ਉਹਨੂੰ ਵੀ ਕਾਬੂ ਕੀਤਾ ਤੇ ਉਹ ਤੋਂ 32 ਬੋਰ ਦਾ ਜਿਹੜਾ ਪਿਸਤਲ ਜਿਹੜਾ ਰਿਕਵਰ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਜੋ ਜੋ ਵੀ ਉਹਨਾਂ ਦੇ ਕ੍ਰਾਈਮ ਹੋਏ ਸੀ ਜਾਂ ਕੋਈ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਪਕਾੜੇ ਸੀ ਉਹਨਾਂ ਨੂੰ ਕਾਮ ਉਹਨਾਂ ਨੂੰ ਅਰੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਕੀਤੀ ਆ ਤੇ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਜਿਹੜੀ ਸਾਰੀ ਵੱਡੀ ਕਾਨੂੰਨੀ ਕਾਰਵਾਈਆਂ ਮਲੂਚ ਲਿਆ Thank you.